ਕਾਲੀ ਥਾਰ ਵਾਲੀ ਬੀਬੀ, ਜਿਹੜੀ ਚਿੱਟੇ ਦੀ ਕੁਈਨ ਕਰਕੇ ਵੀ ਜਾਣੀ ਜਾਂਦੀ ਹੈ, ਜਿਸ ਉੱਤੇ ਕਾਨੂੰਨੀ ਕਾਰਵਾਈ ਵੀ ਹੋਈ, ਪੰਜਾਬ ਸਰਕਾਰ ਅਤੇ ਵਿਜੀਲੈਂਸ ਵਿਭਾਗ ਵੱਲੋਂ ਉਸ ਦੀ ਜਾਇਦਾਦ ਨੂੰ ਵੀ ਜ਼ਬਤ ਕੀਤਾ ਗਿਆ, ਉਸ ਉੱਤੇ ਮੁਕੱਦਮਾ ਚੱਲਿਆ, ਆਖਰਕਾਰ ਉਸ ਨੂੰ ਜ਼ਮਾਨਤ ਮਿਲ ਗਈ। ਜ਼ਮਾਨਤ ਤੋਂ ਬਾਅਦ ਇੱਕ ਵਾਰ ਫਿਰ ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਚਿੱਟੇ ਦੀ ਕੁਈਨ ਦੇ ਨਾਲ-ਨਾਲ ਇੰਸਟਾਗ੍ਰਾਮ ਦੀ ਕੁਈਨ ਵੀ ਕਿਹਾ ਜਾਂਦਾ ਸੀ, ਜਿਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਵਾਇਰਲ ਹੋਈਆਂ, ਜਿਸ ਦੇ ਘਰ ਦੇ ਵਿੱਚ ਛਾਪੇਮਾਰੀ ਹੋਈ ਅਤੇ ਚੱਲ ਅਤੇ ਅਚਲ ਜਾਇਦਾਦ ਦੇ ਖੁਲਾਸੇ ਵਿਜੀਲੈਂਸ ਅਤੇ ਮਾਲ ਵਿਭਾਗ ਵੱਲੋਂ ਕੀਤੇ ਗਏ। ਕਾਲੀ ਥਾਰ ਵਾਲੀ ਬੀਬੀ, ਜਿਸ ਦਾ ਐਕਚੁਅਲ ਦੇ ਵਿੱਚ ਨਾਮ ਹੈ ਬੀਬੀ Amandeep kaur, ਸਸਪੈਂਡ ਚੱਲ ਰਹੀ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਤੋਂ ਬਾਅਦ ਕਹਿੰਦੇ ਨੇ ਕਿ ਉਸ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ, ਲੇਕਿਨ ਜਿਵੇਂ ਹੀ ਉਸ ਨੂੰ ਰਾਹਤ ਮਿਲੀ, ਜਿਵੇਂ ਹੀ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਈ ਜ਼ਮਾਨਤ ਤੇ, ਨਾਲ ਦੀ ਨਾਲ ਉਸ ਨੇ ਇੱਕ ਹੋਰ ਚੰਨ ਚਾੜ੍ਹ ਦਿੱਤਾ ਹੈ। ਯਾਨੀ ਕਿ ਆਪਣੀਆਂ ਆਦਤਾਂ ਤੋਂ ਹਾਲੇ ਵੀ ਬਾਜ਼ ਨਹੀਂ ਆ ਰਹੀ। ਹੁਣ ਹੋਰ ਨਵੇਂ ਗੁੱਲ ਖਿਲਾਉਣ ਲੱਗ ਪਈ ਹੈ, ਇਸ ਦਾ ਖੁਲਾਸਾ ਕੀਤਾ ਹੈ। ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ, ਫਿਰ ਗੱਲਬਾਤ ਕਰਾਂਗੇ।
ਤੁਸੀਂ ਪਿੱਛੇ ਸਾਰੇ ਜਣੇ ਖਬਰ ਸੁਣੀ ਸੀ, ਜਿਹਨੂੰ ਥਾਰ ਵਾਲੀ, ਚਿੱਟੇ ਵਾਲੀ ਕੁਈਨ ਦੇ ਨਾਮ ਤੇ ਜਾਣਿਆ ਜਾਂਦਾ ਸੀ, Amandeep kaur, ਜੋ ਕਿ ਬਠਿੰਡੇ ਦੀ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ। ਤਕਰੀਬਨ 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ। ਜਦੋਂ ਵੀ ਕਿਤੇ ਕਹਿੰਦੇ ਸੀ, ਇਹ ਕਹਿ ਦਿੰਦੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਹੈ। ਤੁਸੀਂ ਪਿੱਛੇ ਜਿਹੇ ਦੇਖਿਆ ਹੈਗਾ, 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ। ਜਦੋਂ ਉਹਨਾਂ ਨੂੰ ਪਕੜ ਲਿਆ, ਉਸ ਤੋਂ ਬਾਅਦ ਮੈਂ ਇਹ ਗੱਲਾਂ ਕਹਿੰਦੀ ਸੀ ਵੀ ਚਿੱਟਾ ਵੀ ਵੇਚਦੇ ਆ, ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਹੈ। ਉਹ ਦੇਖੋ ਜੀ, ਜਦੋਂ ਜਾਂਚ ਪੜਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ, ਉਹ ਉਹਨਾਂ ਦੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ, ਉਹ ਆ ਗਈ ਅੱਗੇ। ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ, ਕਹਿੰਦੇ ਸੀ ਕਿ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ, ਕੋਰਟ ਨੇ ਆਰਡਰ ਕੀਤੇ ਹੋਏ ਆ। ਮੰਨ ਲਿਆ ਆਪਾਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ, ਕੋਈ ਵੀ ਹੈ, ਵਿਆਹ ਕਰਾ ਸਕਦੇ ਆ? ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ, ਵਿਆਹ ਕਿਵੇਂ ਕਰਾ ਸਕਦੇ ਹੋ? ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ Amandeep kaur ਜਿਹੜੀ ਕਾਂਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ, ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ, ਜੋ ਕਿ ਬੀੜ ਤਲਾਬ ਦਾ ਵਾਸੀ ਸੀਗਾ 6 ਨੰਬਰ ਦਾ, ਉਹਦੇ ਨਾਲ 1 ਤਰੀਕ ਕੱਲ੍ਹ ਦਾ ਵਿਆਹ ਕਰਾ ਲਿਆ ਗਾ। ਮੈਨੂੰ ਪਤਾ ਨਹੀਂ, ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ, ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ, ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ, ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾ ਗਾ?
ਦੱਸੋ ਤੁਸੀਂ ਸਾਰੇ ਜਾਣੇ, ਕਿਹੜੇ ਕੋਰਟ ਨੇ ਕਿਹਾ ਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ? ਮੈਨੂੰ ਵੀ ਬਥੇਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ, ਜਦੋਂ ਮੇਰਾ ਇੱਕ ਪਾਸਾ ਨਿਬੜਿਆ ਨਹੀਂ, ਮੈਂ ਕਿਵੇਂ ਵਿਆਹ ਕਰਾਂ?
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਵਿਆਹ ਹੋਇਆ ਉਹਨਾਂ ਦਾ?
ਮੇਰੇ ਕੋਲ ਸਬੂਤ ਹੈ ਜੀ, ਮੇਰੇ ਕੋਲ ਮੈਂ ਸਰਟੀਫਿਕੇਟ ਲੈ ਕੇ ਆਈ ਹੈਗੀ ਆ, ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ।
ਕਿੱਥੇ ਵਿਆਹ?
ਗੁਰੂ ਘਰ ਹੈ ਜੀ ਇੱਥੇ ਧੋਬੀਆਣਾ ਬਸਤੀ ਦੇ ਵਿੱਚ ਗੁਰੂ ਘਰ ਹੈ, ਉੱਥੇ ਕਰਾਇਆ ਗਾ। ਮੈਂ ਅੱਜ ਸਵੇਰੇ ਜਦੋਂ ਮੈਂ ਆਈ ਹਾਂ, ਮੈਂ ਸਾਰੇ ਗੁਰੂ ਘਰ ਜਾ ਕੇ ਆਈ ਹਾਂ, ਜਾਣ ਪਤਾ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ, ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾ ਗਾ, ਬਕਾਇਦਾ ਪ੍ਰੂਫ ਲੱਗੇ ਹੁੰਦੇ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਹੋਇਆ। ਪਤਾ ਨਹੀਂ ਉਹਨਾਂ ਨੇ ਕਿਹੜੇ ਪੈਸੇ ਲਏ ਆ, ਕਿਵੇਂ ਲਏ ਆ, ਕਿਸ ਦੋ ਨੰਬਰ ਦੇ ਵਿੱਚ ਕੀ ਕੀਤਾ ਗਾ। ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਰਾ ਲਏ।
ਤੁਹਾਡੇ ਤੋਂ
ਗਵਾਹ ਵੀ ਹੈ ਜੀ ਉਹਦੇ ਵਿੱਚ, ਇੱਕ ਗਵਾਹ ਹੈ, ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸਾਈਨ ਨੇ।
ਇਹ ਨੇ ਜੀ ਬਲਵਿੰਦਰ ਕੌਰ ਦੀ ਐਕਚੁਅਲ ਦੇ ਵਿੱਚ ਘਰਵਾਲੀ, ਜਿਸ ਦੇ ਨਾਲ ਬਲਵਿੰਦਰ ਸਿੰਘ ਉਰਫ ਸੋਨੂ ਨੇ ਲਾਵਾਂ ਲਈਆਂ ਅੱਜ ਤੋਂ ਲਗਭਗ 10 ਸਾਲ ਪਹਿਲਾਂ ਤੇ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਸੀ। ਆਪਣੀ ਘਰਵਾਲੀ ਨੂੰ ਧਮਕਾਇਆ ਜਾਂਦਾ ਸੀ, ਡਰਾਇਆ ਜਾਂਦਾ ਸੀ ਅਤੇ ਮੈਂਟਲੀ ਟੌਰਚਰ ਜਿਹੜਾ ਹੈ ਕਾਂਸਟੇਬਲ, ਕਾਲੀ ਥਾਰ ਵਾਲੀ, ਚਿੱਟੇ ਅਤੇ ਇੰਸਟਾਗ੍ਰਾਮ ਦੀ ਕੁਈਨ ਦੁਆਰਾ ਵੀ ਇਸ ਬੀਬੀ ਨੂੰ ਕੀਤਾ ਜਾਂਦਾ ਸੀ। ਦੋ ਬੱਚੇ ਨੇ। ਇਸ ਨੇ ਆਪਣਾ ਕੇਸ ਜਿਹੜਾ ਹੈ ਉਹ ਕੋਰਟ ਦੇ ਵਿੱਚ ਪਾਇਆ ਹੋਇਆ ਹੈ ਖਰਚੇ ਨੂੰ ਲੈ ਕੇ, ਕਿਉਂਕਿ ਉਹ ਵੀ ਮੁਲਾਜ਼ਮ ਨੇ, ਉਹ ਵੀ ਐਂਬੂਲੈਂਸ ਦੇ ਡਰਾਈਵਰ ਨੇ। ਲੇਕਿਨ ਹੁਣ ਬੀਬੀ ਨੂੰ ਪਤਾ ਲੱਗਿਆ ਹੈ ਕਿ ਕਾਲੀ ਥਾਰ ਵਾਲੀ ਬੀਬੀ ਅਤੇ ਇਸ ਦੇ ਘਰ ਵਾਲੇ, ਜਿਸ ਦਾ ਨਾਮ ਬਲਵਿੰਦਰ ਸਿੰਘ ਉਰਫ ਸੋਨੂ ਹੈ, ਉਹਨਾਂ ਨੇ ਜਿਹੜਾ ਹੈ ਬਠਿੰਡੇ ਦੇ ਕਿਸੇ ਗੁਰਦੁਆਰੇ ਸਾਹਿਬਾਨ ਦੇ ਵਿੱਚ ਵਿਆਹ ਕਰਵਾ ਲਿਆ ਹੈ। ਬੀਬੀ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ, ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਮੇਰੇ ਨਾਲ ਖੜੇ। ਉਹਨਾਂ ਨੇ ਹਵਾਲੇ ਦਿੱਤੇ ਕਿ ਕਿਸ ਤਰ੍ਹਾਂ ਇਹਦੇ ਕੋਲੋਂ ਚਿੱਟਾ ਫੜਿਆ ਗਿਆ, ਕਿਸ ਤਰ੍ਹਾਂ ਇਸ ਨੇ ਨਜਾਇਜ਼ ਜਾਇਦਾਦ ਬਣਾਈ, ਕਿਸ ਤਰ੍ਹਾਂ ਇਹਦੀ ਨਜਾਇਜ਼ ਜਾਇਦਾਦ ਕੁਰਕ ਹੋਈ। ਉਹਨਾਂ ਕਿਹਾ ਕਿ ਕਾਲੀ ਥਾਰ ਵਾਲੀ, ਚਿੱਟੇ ਵਾਲੀ ਬੀਬੀ ਨੇ ਆਪਣਾ ਘਰ ਤੇ ਪੱਟਿਆ ਹੀ ਪੱਟਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ Amandeep kaur ਅਨਮੈਰਿਡ ਹੈ। ਉਸਨੇ ਕਿਹਾ ਕਿ ਮੇਰਾ ਘਰ ਵੀ ਉਸਨੇ ਪੱਟ ਦਿੱਤਾ। ਨਜਾਇਜ਼ ਤਰੀਕੇ ਦੇ ਨਾਲ ਉਹਨਾਂ ਨੇ ਗੁਰੂ ਘਰ ਜਾ ਕੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਲਾਵਾਂ ਫੇਰੇ ਲਏ। ਜਿਹੜੇ ਗਵਾਹ ਨੇ ਉਹਨਾਂ ਨੂੰ ਵੀ ਪੈਸੇ ਦਿੱਤੇ ਗਏ, ਜਿਨ੍ਹਾਂ ਨੇ ਲਾਵਾਂ ਫੇਰੇ ਪੜ੍ਹੇ ਉਹਨਾਂ ਨੇ ਵੀ ਪੈਸੇ ਲਏ, ਕਿਉਂਕਿ ਉਹਨਾਂ ਨੇ ਕਿਹਾ ਕਿ Amandeep kaur ਅਤੇ ਮੇਰੇ ਘਰ ਵਾਲੇ ਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ, ਜਦੋਂ ਇਹ ਚਿੱਟੇ ਦੇ ਕੇਸ ਦੇ ਵਿੱਚ ਇਹਨਾਂ ਉੱਤੇ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਸੀ। ਉਹਨਾਂ ਨੇ ਕਿਹਾ ਕਿ ਮੈਂ ਸਰਕਾਰ ਦੇ ਕੋਲੋਂ ਮੰਗ ਕਰਦੀ ਹਾਂ ਕਿ ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਚਿੱਟੇ ਦੀ ਕੁਈਨ ਕਿਹਾ ਜਾਂਦਾ ਹੈ, ਉਸ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਧੰਨਵਾਦ।